ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ ਜੋ ਬਹੁਤ ਹੀ ਖਾਸ ਹੋਣ ਵਾਲਾ ਆ। ਸੋ ਖਾਸ ਉਹਨਾਂ ਲਈ ਹੈ ਜਿਨ੍ਹਾਂ ਨੂੰ ਲੱਗਦਾ ਹੈ ਕਿ ਕੋਈ ਨਾ ਕੋਈ ਪ੍ਰੋਬਲਮ ਕੰਮਕਾਰ ਦੇ ਵਿੱਚ ਆਈ ਜਾ ਰਹੀ ਆ, ਕੋਈ ਬਰਕਤ ਨਹੀਂ ਹੈ, ਕੰਮ ਵੱਧਦਾ ਨਹੀਂ, ਕੰਮ ਚੱਲਦਾ ਨਹੀਂ। ਸੋ ਇੱਥੇ ਤੁਸੀਂ ਜੇਕਰ ਇਹ ਪਾਠ ਸੁਣੋਗੇ, ਜੇ ਕਰ ਸਕਦੇ ਹੋ ਤਾਂ ਕਰਨਾ ਜ਼ਰੂਰ, ਜੇ ਨਹੀਂ ਕਰ ਸਕਦੇ ਤਾਂ ਫੋਨ 'ਤੇ ਲਗਾ ਕੇ ਘਰ ਵਿੱਚ ਛੱਡ ਦਿਓ ਜਾਂ ਜਿੱਥੇ ਵੀ ਤੁਸੀਂ ਕੰਮ ਕਾਰ ਕਰਦੇ ਹੋ ਉੱਥੇ ਲਗਾ ਕੇ ਛੱਡ ਦਿਓ। ਸੋ ਲਗਾਤਾਰ ਇਹ ਕਰਮ ਕਰਨ ਦੇ ਨਾਲ ਲਾਭ ਤੁਹਾਨੂੰ ਜ਼ਰੂਰ ਮਿਲੇਗਾ, ਕਿਉਂਕਿ ਜੋ ਕਰਮ ਰੱਬ ਦੇ ਨਾਮ 'ਤੇ ਹੁੰਦੇ ਨੇ ਜੀ, ਉਹਨਾਂ ਦਾ ਲਾਭ ਫਲ ਜ਼ਰੂਰ ਮਿਲਦਾ ਹੈ। ਸੋ ਇਸ ਕਰਕੇ ਵੀਡੀਓ ਨੂੰ ਪੂਰੀ ਸੁਣਨਾ ਅਤੇ ਕਰਮ ਕਰਨਾ, ਫਿਰ ਹੀ ਅੱਗੇ ਵਧੋਗੇ ਜੀ ਤੁਸੀਂ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਨਾਲ ਲੱਗਦੇ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ ਅਤੇ ਤੁਸੀਂ ਵੀਡੀਓ ਨੂੰ ਸੁਣ ਪਾਓ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਪਹਿਲਾਂ ਇੱਥੇ ਗੱਲ ਕਰਾਂਗੇ ਕਿ ਆਪਾਂ ਕੱਲ੍ਹ ਫੋਟੋ ਪੋਸਟ ਪਾਈ ਹੋਈ ਆ ਜੀ, ਜਿਨ੍ਹਾਂ ਨੂੰ ਆਵਾਜ਼ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਆ ਜੀ, ਜਾਣੀ ਕਿ ਆਵਾਜ਼ ਹੋਰ ਤੁਹਾਨੂੰ ਸੁਣਾਈ, ਹੋਰ ਭਾਸ਼ਾ ਦੇ ਵਿੱਚ ਵੀਡੀਓ ਤੁਹਾਡੇ ਤੱਕ ਪਹੁੰਚ ਰਹੀਆਂ ਜੀ, ਤਾਂ ਕਿਵੇਂ ਉਹਨੂੰ ਸੈੱਟ ਕੀਤਾ ਜਾਵੇ, ਆਪਾਂ ਇੱਕ ਫੋਟੋ ਪੋਸਟ ਰਾਹੀਂ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੋਈ ਆ ਜੀ। ਜੇਕਰ ਦੇਖ ਸਕਦੇ ਹੋ ਤਾਂ ਜ਼ਰੂਰ ਦੇਖੋ, ਉਸ ਹਿਸਾਬ ਦੇ ਨਾਲ ਤੁਸੀਂ ਇਹ ਕੰਮ ਕਰੋ ਅਤੇ ਇਹਦੇ ਨਾਲ ਆਵਾਜ਼ ਤੁਹਾਨੂੰ ਪਹਿਲਾਂ ਵਾਂਗ ਪੰਜਾਬੀ 'ਚ ਹੀ ਆਵੇਗੀ ਜੀ, ਜਿਨ੍ਹਾਂ ਨੂੰ ਇਸ ਵਕਤ ਪੰਜਾਬੀ 'ਚ ਸੁਣਾਈ ਦੇ ਰਹੀ ਆਵਾਜ਼। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਸੇਵਾ ਕਰਦੇ ਹਾਂ ਪੀਰਾਂ ਦੀ, ਕਹਿੰਦੇ ਵੀਰਵਾਰ ਦੀ ਵੀਰਵਾਰ ਸੇਵਾ ਕਰਦੇ ਹਾਂ, ਪਰ ਵੀਰਵਾਰ ਤੋਂ ਇਲਾਵਾ ਬਾਕੀ ਦੇ ਦਿਨ ਕਹਿੰਦੇ ਹਰ ਵਕਤ ਮੂੰਹ ਵਿੱਚੋਂ, ਮੁਖ ਵਿੱਚੋਂ ਇੱਕ ਹੀ ਸ਼ਬਦ ਨਿਕਲਦਾ ਹੈ, ਵਾਹਿਗੁਰੂ ਵਾਹਿਗੁਰੂ। ਸੋ ਕਹਿੰਦੇ ਕਿ ਇਹਦੇ ਬਾਰੇ ਦੱਸੋ। ਸੋ ਆਪਾਂ ਇੱਕ ਵਾਰ ਇਸ ਕਮੈਂਟ ਦਾ ਜਵਾਬ ਪਹਿਲਾਂ ਵੀ ਦੇ ਚੁੱਕੇ ਹਾਂ, ਇਸ ਲਈ ਕਹੀਦਾ ਕਿ ਵੀਡੀਓ ਨੂੰ ਪਲੀਜ਼ ਜ਼ਰੂਰ ਪੂਰੀ ਸੁਣਿਆ ਕਰੋ ਜੀ। ਸੋ ਇੱਥੇ ਕਿਉਂਕਿ ਕਈ ਆਈਡੀਆਂ ਐਸੀਆਂ ਹੈ ਜਿਨ੍ਹਾਂ ਦਾ ਬਿਲਕੁਲ ਯਾਦ ਰਹਿੰਦਾ ਹੈ, ਕਿਉਂਕਿ ਕਮੈਂਟ ਕਾਫੀ ਹੱਦ ਤੱਕ ਆਉਂਦੇ ਹੀ ਰਹਿੰਦੇ ਨੇ, ਹਰ ਰੋਜ਼ ਵੀਡੀਓ ਸੁਣਦੇ ਨੇ ਜੀ। ਸੋ ਦੇਖੋ ਜੀ, ਜੋ ਤੁਹਾਨੂੰ ਇਹ ਸਭ ਸੰਕੇਤ ਹੀ ਆ ਮਾਲਕ ਵੱਲੋਂ, ਕਿਉਂਕਿ ਜਿਹਦੇ 'ਤੇ ਕਿਰਪਾ ਹੁੰਦੀ ਹੈ ਮਾਲਕ ਦੀ, ਸੋ ਉਹ ਹਰ ਵਕਤ ਸ਼ਬਦ ਨੂੰ ਸਿਮਰ ਸਕਦਾ ਹੈ। ਸੋ ਸਤਿਨਾਮ ਵਾਹਿਗੁਰੂ ਦਾ ਜਾਪ ਮੂੰਹ 'ਚੋਂ, ਮੁਖ 'ਚੋਂ ਨਿਕਲਦਾ ਹੈ ਅਤੇ ਇਹ ਵਧੀਆ ਹੀ ਸੰਕੇਤ ਆ ਜੀ, ਕਿਉਂਕਿ ਹਰ ਵਕਤ ਕੋਈ ਬਿਰਲੀ ਰੂਹ ਹੀ ਸ਼ਬਦ ਨੂੰ ਯਾਦ ਰੱਖ ਸਕਦੀ ਆ ਅਤੇ ਇਹ ਸ਼ਬਦ ਜਿੰਨਾ ਜ਼ਿਆਦਾ ਤੁਸੀਂ ਸਿਮਰਦੇ ਜਾਓਗੇ, ਉਨਾ ਹੀ ਰੂਹ ਨੂੰ ਪਰਮਾਤਮਾ ਦਾ ਰੰਗ ਚੜ੍ਹਦਾ ਜਾਵੇਗਾ। ਸੋ ਮਨ ਸਾਫ਼ ਹੁੰਦਾ ਅਤੇ ਸ਼ਾਂਤ ਹੁੰਦਾ ਜਾਵੇਗਾ ਜੀ। ਚੰਗਾ ਕਰਮ ਹੈ। ਸੋ ਵੀਰਵਾਰ ਦੀ ਸੇਵਾ ਤਾਂ ਆਪਾਂ ਕਈ ਵਾਰ ਦੱਸਿਆ ਵੀ ਆ, ਪੀਰਾਂ ਫਕੀਰਾਂ ਦੀ ਸੇਵਾ ਕਰੋ ਠੀਕ ਹੈ, ਪਰ ਗੁਰੂ ਬਣਾਉਣਾ ਜ਼ਰੂਰੀ ਆ। ਜਿਵੇਂ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਜੋ ਸ਼ਬਦ ਸਾਨੂੰ ਮਿਲਦਾ ਹੈ, ਅਸੀਂ ਗੁਰ ਧਾਰਨਾ ਕਰਦੇ ਹਾਂ ਅਤੇ ਉਹਦੇ ਨਾਲ ਸਾਡੀ ਸਿੱਧੀ 84 ਕੱਟੀ ਜਾਂਦੀ ਆ। 84 ਦੇ ਗੇੜ 'ਚੋਂ ਅਸੀਂ ਨਿਕਲਦੇ ਹਾਂ ਅਤੇ ਪਾਰ ਲੱਗ ਸਕਦੇ ਹਾਂ ਸਿਰਫ ਇੱਕ ਨਾਮ ਸ਼ਬਦ ਦੇ ਥਰੂ। ਗੁਰੂ ਹੋਣਾ ਜ਼ਿੰਦਗੀ 'ਚ ਬਹੁਤ ਜ਼ਰੂਰੀ ਆ, ਕਿਉਂਕਿ ਉਹ ਹੀ ਸਾਨੂੰ ਮੁਕਤੀ ਦਾ ਇੱਕ ਰਾਹ ਦੱਸਦਾ ਹੈ ਅਤੇ ਗੁਰੂ ਹੀ ਹਮੇਸ਼ਾ ਸਾਡੀ ਰੱਖਿਆ ਕਰਦਾ, ਭਵ ਸਾਗਰ ਪਾਰ ਕਰਾਉਂਦਾ ਹੈ ਜੀ। ਗੁਰੂ ਤੋਂ ਬਿਨਾਂ ਇਨਸਾਨ ਕੁਛ ਵੀ ਨਹੀਂ। ਬਾਕੀ ਇੱਥੇ ਇੱਕ ਗੱਲ ਦਾ ਧਿਆਨ ਰੱਖੋ ਕਿ ਇਹ ਗੱਲਾਂ ਕਿਸੇ ਨਾਲ ਸਾਂਝੀਆਂ ਨਾ ਕੀਤੀਆਂ ਜਾਣ। ਸੋ ਬਹੁਤ ਵਾਰ ਕਹਿੰਦੇ ਆ, ਕਹਿੰਦੇ ਕਿ ਜੇ ਮੁੱਠ ਬੰਦ ਆ ਤੇ ਲੱਖ ਦੀ, ਜੇ ਖੁੱਲ੍ਹ ਜਾਵੇ ਤਾਂ ਕੱਖ ਦੀ। ਸੋ ਅਸੀਂ ਜਦੋਂ ਰੌਲਾ ਪਾ ਦਿੰਦੇ ਹਾਂ ਤੇ ਬਹੁਤ ਆਪਣਾ ਨੁਕਸਾਨ ਕਰ ਲੈਂਦੇ ਹਾਂ। ਸੋ ਜੇਕਰ ਚੁੱਪਚਾਪ ਇਹ ਗੱਲਾਂ ਨੂੰ ਅਸੀਂ ਸਮਝਦੇ ਜਾਈਏ, ਦੇਖਦੇ ਜਾਈਏ ਅਤੇ ਅਮਲ ਕਰਦੇ ਜਾਈਏ ਤਾਂ ਗੱਲ ਔਰ ਵੀ ਜ਼ਿਆਦਾ ਨਿਖਰ ਜਾਂਦੀ ਹੈ। ਸੋ ਇਸ ਕਰਕੇ ਹਮੇਸ਼ਾ ਹੀ ਇਹ ਗੱਲਾਂ ਨੂੰ ਗੁਪਤ ਰੱਖੋ, ਜਿਹਦੇ ਨਾਲ ਤੁਹਾਨੂੰ ਔਰ ਵੀ ਜ਼ਿਆਦਾ ਮਾਲਕ ਦੀ ਕਿਰਪਾ ਮਿਲ ਸਕੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਸਿਰਫ ਇੱਕ ਤੁਹਾਨੂੰ ਹੀ ਗੁਰੂ ਮੰਨਦੇ ਹਾਂ ਅਤੇ ਤੁਹਾਡੀਆਂ ਹੀ ਵੀਡੀਓ ਸੁਣਦੇ ਹਾਂ, ਅਮਲ ਵੀ ਕਰਦੇ ਹਾਂ, ਕਰਮ ਕਰਦੇ ਹਾਂ ਅਤੇ ਕਹਿੰਦੇ ਤੜਕੇ ਅਸੀਂ ਸਿਮਰਨ ਵੀ ਕਰਦੇ ਹਾਂ। ਸੋ ਦੇਖੋ ਜੀ, ਜਿਨ੍ਹਾਂ ਦਾ ਤੁਸੀਂ ਸਿਮਰਨ ਕਰ ਰਹੇ ਹੋ, ਜੋ ਸ਼ਬਦ ਤੁਹਾਨੂੰ ਮਿਲਿਆ ਹੋਇਆ, ਨਾਮਦਾਨ ਮਿਲਿਆ ਹੋਇਆ ਹੈ ਜੀ, ਸੋ ਜਿੱਥੋਂ ਉਹ ਸ਼ਬਦ ਮਿਲਿਆ ਹੈ ਉਹ ਗੁਰੂ ਉਹੀਓ ਰਹਿਣਾ ਆ ਤੁਹਾਡਾ ਜੀ। ਬਾਕੀ ਇੰਨਾ ਕੁ ਹੈ ਕਿ ਤੁਸੀਂ ਇੱਜ਼ਤ ਮਾਣ ਦਿੰਦੇ ਹੋ, ਸਤਿਕਾਰ ਕਰਦੇ ਹੋ, ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ। ਸੋ ਬਾਕੀ ਅਸੀਂ ਕਿਸੇ ਦੇ ਗੁਰੂ ਨਹੀਂ ਬਣ ਸਕਦੇ, ਸਿਰਫ ਇੱਕ ਆਪਣਾ ਫਰਜ਼ ਨਿਭਾ ਰਹੇ ਹਾਂ। ਸੋ ਆਪੋ ਆਪਣੇ ਗੁਰੂ ਦੀ ਵਡਿਆਈ ਕਰਨੀ ਆ। ਸਤਸੰਗ ਤੁਸੀਂ ਕੋਈ ਵੀ ਸੁਣ ਲਓ, ਵੀਡੀਓ ਜਿਹੜੀ ਮਾਲਕ ਦੇ ਨਾਲ ਜੁੜੀ ਹੋਈ ਆ, ਚੰਗੀ ਗੱਲ ਆ, ਉਹ ਤੁਸੀਂ ਸੁਣਦੇ ਜਾਓ ਅਤੇ ਜ਼ਿੰਦਗੀ 'ਚ ਬਦਲਾਵ ਆਉਂਦਾ ਜਾਣਾ ਆ। ਪਰ ਗੁਰੂ ਆਪਣਾ ਹੀ ਮਨਾਉਣਾ ਹੈ ਅਤੇ ਆਪਣੇ ਅੱਗੇ ਹੀ ਅਰਦਾਸ ਬੇਨਤੀ ਕਰਨੀ ਆ, ਪਹਿਲ ਉਹਨੂੰ ਹੀ ਦੇਣੀ ਆ, ਉਹਨੂੰ ਵੱਡਾ ਸਮਝਣਾ ਆ, ਨਾ ਹੀ ਕਿ ਕਿਸੇ ਦੀ ਵੀ ਤੁਸੀਂ ਵੀਡੀਓ ਸੁਣਦੇ ਹੋ ਉਹਨੂੰ ਵੱਡਾ ਅਹੁਦਾ ਦੇਣਾ। ਸੋ ਜਦੋਂ ਤੁਸੀਂ ਆਪਣੇ ਗੁਰੂ ਨੂੰ ਵੱਡਾ ਅਹੁਦਾ ਦਿੰਦੇ ਹੋ, ਸੋ ਇਹ ਸੋਚਦੇ ਹੋ ਸ਼ਬਦ ਜਾਣੀ ਕਿ ਕੋਈ ਸ਼ਬਦ ਹੈ, ਉਹਦੇ ਵਿੱਚ ਕਿਸੇ ਹੋਰ ਫਰਿਸ਼ਤੇ ਦਾ ਨਾਮ ਲਿਆ ਜਾ ਰਿਹਾ ਹੈ। ਮੰਨ ਲਓ ਕਿ ਲੱਖ ਦਾਤਾ ਪੀਰ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਅਤੇ ਤੁਹਾਨੂੰ ਸ਼ਬਦ ਚੰਗਾ ਵੀ ਲੱਗ ਰਿਹਾ, ਪਰ ਮੰਨ ਤੁਸੀਂ ਖਵਾਜਾ ਪੀਰ ਨੂੰ ਰਹੇ ਹੋ ਅਤੇ ਤੁਸੀਂ ਉੱਥੇ ਉਹ ਸੋਚ ਰੱਖ ਕੇ ਉਹ ਸ਼ਬਦ ਨੂੰ ਸੁਣਨਾ ਆ ਕਿ ਇਹ ਮੇਰੇ ਪੀਰ ਲਈ ਹੈ, ਤਾਂ ਆਪਣੇ ਪੀਰ ਲਈ, ਆਪਣੇ ਗੁਰੂ ਲਈ ਅਸੀਂ ਸੁਣ ਰਹੇ ਹਾਂ। ਸੋ ਤੁਹਾਡੀ ਸੋਚ ਐਸੀ ਹੋਣੀ ਚਾਹੀਦੀ। ਜਦੋਂ ਸੋਚ ਐਸੀ ਹੋਏਗੀ ਤਾਂ ਫਿਰ ਗੁਰੂ ਖੁਸ਼ ਰਹਿੰਦਾ ਹੈ। ਸੋ ਗੁਰੂ ਨੂੰ ਖੁਸ਼ ਹਮੇਸ਼ਾ ਹੀ ਰੱਖਣਾ ਹੈ ਅਤੇ ਗੁਰੂ ਦਾ ਹੀ ਸਤਿਕਾਰ ਕਰਨਾ, ਆਪਣੇ ਗੁਰੂ ਨੂੰ ਹੀ ਗੁਰੂ ਮੰਨਣਾ ਹੈ ਜੀ। ਜੇਕਰ ਆਪਣੇ ਨੂੰ ਛੱਡ ਕੇ ਅਸੀਂ ਦੂਸਰੇ ਦਾ ਸਤਿਕਾਰ ਕਰਦੇ ਹਾਂ, ਇਸ ਤਰ੍ਹਾਂ ਨਾਰਾਜ਼ਗੀ ਹੁੰਦੀ ਤਾਂ ਸਾਡੀ ਸੇਵਾ ਵੀ ਵਿਅਰਥ ਹੀ ਜਾਂਦੀ ਹੈ। ਸੋ ਇਸ ਕਰਕੇ ਇਹਨਾਂ ਗੱਲਾਂ 'ਤੇ ਅਮਲ ਜ਼ਰੂਰ ਕਰਨਾ ਜੀ। ਬਾਕੀ ਤੁਸੀਂ ਸਾਡਾ ਹੌਸਲਾ ਵਧਾਉਂਦੇ ਹੋ, ਹਰ ਰੋਜ਼ ਵੀਡੀਓ ਸੁਣ ਕੇ ਕਮੈਂਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਆਪਾਂ ਇੱਕ ਕਮੈਂਟ ਦਾ ਨਹੀਂ ਜ਼ਿਕਰ ਕਰਾਂਗੇ, ਕਾਫੀ ਕਮੈਂਟ ਇਸ ਵਿਸ਼ੇ 'ਤੇ ਆਏ ਹੋਏ ਆ ਕਿ ਸਾਡਾ ਕੰਮ ਬਣਦਾ ਨਹੀਂ, ਸਾਡੇ ਕੰਮ 'ਚ ਰੁਕਾਵਟ ਆ ਰਹੀ ਆ, ਸਰੀਰ ਤੰਦਰੁਸਤ ਰਹੇ, ਕੰਮ ਬਣਦਾ ਬਣਦਾ ਰੁਕ ਜਾਂਦਾ ਹੈ। ਸੋ ਕਾਫੀਆਂ ਦੇ ਸਵਾਲਾਂ ਦੇ ਜਵਾਬ ਆਪਾਂ ਇੱਕ ਵਾਰ 'ਚ ਹੀ ਅੱਜ ਦੇਣ ਜਾ ਰਹੇ ਹਾਂ ਜੀ। ਵੀਡੀਓ ਨੂੰ ਪੂਰੀ ਸੁਣ ਕੇ ਸਮਝਣਾ ਤੇ ਸਮਝ ਕੇ ਅਮਲ ਜ਼ਰੂਰ ਕਰਨਾ। ਅਮਲ ਕਰੋਗੇ ਤੇ ਜ਼ਿੰਦਗੀ ਵਿੱਚ ਅੱਗੇ ਵੱਧ ਪਾਓਗੇ। ਸੋ ਮਿਹਨਤ ਦੇ ਸਿਰ ਤੇ ਹੀ ਤੁਸੀਂ ਅੱਗੇ ਵੱਧ ਸਕਦੇ ਹੋ ਜੀ। ਪਲੀਜ਼ ਮਿਹਨਤ ਜ਼ਰੂਰ ਕਰੋ। ਕੰਮ ਕਰਨ ਲਈ ਪੈਸਾ ਕਮਾਉਂਦੇ ਹੋ, ਮਿਹਨਤ ਕਰਦੇ ਹੋ, ਤਾਂ ਮਾਲਕ ਦੀ ਕਿਰਪਾ ਲਈ ਵੀ ਸਾਨੂੰ ਮਿਹਨਤ ਕਰਨੀ ਪਵੇਗੀ। ਉੱਥੇ ਵੀ ਸਾਨੂੰ ਨਾਮ ਦੀ ਕਮਾਈ ਇਕੱਠੀ ਕਰਨ ਦੀ ਜ਼ਰੂਰਤ ਆ। ਫਿਰ ਉਹ ਕਮਾਈ ਉੱਥੇ ਚੱਲਦੀ ਹੈ ਜਿੱਥੇ ਸਾਡਾ ਪੈਸਾ ਵੀ ਨਹੀਂ ਚੱਲਦਾ ਅਤੇ ਧੱਕੇ ਨਾਲ ਸਾਰੇ ਕੰਮ ਹੋ ਜਾਂਦੇ ਨੇ ਜੀ, ਕਿਉਂਕਿ ਨਾਮ ਦੀ ਕਮਾਈ ਵਿੱਚ ਪਾਵਰ ਬਹੁਤ ਹੈ। ਸੋ ਜਿਹੜਾ ਕੰਮ ਨਹੀਂ ਵੀ ਬਣ ਸਕਦਾ, ਉਹ ਵੀ ਬਣ ਜਾਂਦਾ ਹੈ। ਇਸ ਕਰਕੇ ਵੱਧ ਤੋਂ ਵੱਧ ਨਾਮ ਦੀ ਕਮਾਈ ਕਰਨੀ ਬਹੁਤ ਜ਼ਰੂਰੀ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਅੱਜ ਦਾ ਵਿਸ਼ਾ ਬਹੁਤ ਹੀ ਖਾਸ ਵਾ। ਇਹ ਸਭ ਕਮੈਂਟਾਂ ਦੇ ਹੱਲ ਨੇ ਜੀ ਇਸ ਵਿਸ਼ੇ ਦੇ ਵਿੱਚ। ਸੋ ਯਕੀਨ ਰੱਖ ਕੇ ਕਰਮ ਕਰਨਾ ਹੈ ਤੇ ਕਰਮ ਕੀਤੇ ਦਾ ਲਾਭ ਵੀ ਤੁਹਾਨੂੰ ਜ਼ਰੂਰ ਮਿਲੇਗਾ, ਸੋ ਅਸਰ ਵੀ ਨਜ਼ਰ ਆਵੇਗਾ। ਸੋ ਬਸ ਬੇਨਤੀ ਇੰਨੀ ਕੁ ਕਿ ਕਰਮ ਕਰਦੇ ਜਾਓ, ਜਿੰਨਾ ਹੋ ਸਕਦਾ ਕਰਮ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਜਿੱਦਾਂ ਜਿੱਦਾਂ ਕਰਮ ਕਰੋਗੇ ਤੁਸੀਂ ਤਰੱਕੀ ਕਰਦੇ ਜਾਓਗੇ, ਅੱਗੇ ਵੱਧਦੇ ਜਾਓਗੇ। ਸੋ ਕਿਉਂਕਿ ਆਪਾਂ ਜ਼ਿਆਦਾ ਤੱਕ ਜੋ ਕਰਮ ਦੱਸੀਦੇ ਉਹਦੇ ਵਿੱਚ ਕੋਈ ਪੈਸਾ ਨਹੀਂ ਲੱਗਣਾ ਹੈ। ਆਪਾਂ ਫ੍ਰੀ ਘਰ ਬੈਠੇ ਹੀ ਕਰਮ ਚੰਗਾ ਕਰ ਸਕਦੇ ਹਾਂ ਅਤੇ ਜਿੱਥੇ ਥੋੜ੍ਹਾ ਬਹੁਤ ਪੈਸਾ ਖਰਚਣ ਦੀ ਜ਼ਰੂਰਤ ਆ, ਆਪਾਂ ਦੱਸੀ ਦਾ ਗੁੰਜਾਇਸ਼ ਦੇ ਹਿਸਾਬ ਨਾਲ। ਕਦੇ ਕੁਛ ਐਸਾ ਦੱਸਿਆ ਹੀ ਨਹੀਂ ਜਿਹਦੇ ਨਾਲ ਕਿ ਤੁਸੀਂ ਸੋਚਦੇ ਹੀ ਰਹਿ ਜਾਵੋ, ਕਰਮ ਕਰ ਹੀ ਨਾ ਸਕੋ। ਸੋ ਕਰਮ ਆਪਾਂ ਐਸਾ ਦੱਸਾਂਗੇ ਜਿਹੜਾ ਤੁਹਾਡੇ ਫਾਇਦੇ 'ਚ ਵੀ ਹੋਵੇਗਾ ਅਤੇ ਕੁਛ ਤੁਹਾਨੂੰ ਉਹਦੇ 'ਤੇ ਖਰਚ ਵੀ ਨਹੀਂ ਕਰਨਾ ਪਵੇਗਾ। ਸੋ ਅੱਜ ਦਾ ਜੋ ਕਰਮ ਆ, ਇਹ ਅਸੀਂ ਫ੍ਰੀ ਦੇ ਵਿੱਚ ਕਰਨਾ ਹੈ ਅਤੇ ਬਹੁਤ ਕੁਝ ਮਾਲਕ ਤੋਂ ਲੈ ਲੈਣਾ ਹੈ ਜੀ। ਸੋ ਸ਼ਰਧਾ, ਨਿਹਚਾ ਭਾਵਨਾ ਹੋਣੀ ਚਾਹੀਦੀ ਹੈ। ਸੋ ਕਰਨਾ ਕੀ ਹੈ ਕਿ ਜਿਨ੍ਹਾਂ ਨੂੰ ਵੀ ਇਹ ਸਭ ਮੁਸ਼ਕਲਾਂ ਆ ਰਹੀਆਂ ਹੈ, ਪਹਿਲਾਂ ਤਾਂ ਇੱਥੇ ਇੰਨਾ ਕਵਾਂਗੇ ਕਿ ਵੀਡੀਓ ਨੂੰ ਚੱਲਦੇ ਚੱਲਦੇ ਇੱਕ ਲਾਈਕ ਪਲੀਜ਼ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਜੀ। ਸੋ ਦੇਖੋ ਜੀ, ਜੇਕਰ ਕੋਈ ਵੀ ਕਿਸੇ ਤਰ੍ਹਾਂ ਦੀ ਐਸੀ ਪਰੇਸ਼ਾਨੀ ਆਉਂਦੀ ਆ, ਹਰ ਇੱਕ ਪਰੇਸ਼ਾਨੀ ਦਾ ਹੱਲ ਪਰਮਾਤਮਾ ਨੇ ਸਾਨੂੰ ਦਿੱਤਾ ਹੋਇਆ। ਕੋਈ ਵੀ ਮੁਸ਼ਕਲ ਆਉਂਦੀ ਆ, ਕੋਈ ਕੰਮ ਹੀ ਲਾ ਲਓ ਆਪਾਂ ਕਰਦੇ ਹਾਂ, ਖਰਾਬ ਹੋ ਜਾਂਦਾ ਆ, ਉਹਦਾ ਕੋਈ ਨਾ ਕੋਈ ਹੱਲ ਨਿਕਲ ਜਾਂਦਾ ਹੈ ਕਿ ਇਸ ਤਰ੍ਹਾਂ ਹੁਣ ਅਸੀਂ ਇਹਨੂੰ ਸਹੀ ਕਰਕੇ ਵਰਤੋਂ ਦੇ ਵਿੱਚ ਚੀਜ਼ ਲੈ ਲਵਾਂਗੇ। ਸੋ ਹਰ ਇੱਕ ਮੁਸ਼ਕਲ ਦਾ ਹੱਲ ਹੁੰਦਾ, ਐਸੀ ਕੋਈ ਮੁਸ਼ਕਲ ਨਹੀਂ ਹੈ ਜਿਹਦਾ ਕੋਈ ਹੱਲ ਨਾ ਹੋਵੇ। ਸੋ ਹੱਲ ਕੱਢਣ ਵਾਲਾ ਇਨਸਾਨ ਹੋਣਾ ਚਾਹੀਦਾ, ਹਿੰਮਤ ਹਾਰਨ ਵਾਲਾ ਨਹੀਂ ਚਾਹੀਦਾ। ਜਦੋਂ ਅਸੀਂ ਹਿੰਮਤ ਹਾਰ ਜਾਂਦੇ ਹਾਂ ਕਿ ਹੁਣ ਇਹਦਾ ਕੋਈ ਹੱਲ ਨਹੀਂ, ਤਾਂ ਉਹ ਬੇਕਾਰ ਹੋ ਜਾਂਦੀ ਚੀਜ਼। ਅਤੇ ਜੇਕਰ ਅਸੀਂ ਉੱਥੇ ਆਪਣਾ ਦਿਮਾਗ ਥੋੜ੍ਹਾ ਜਿਹਾ ਲਗਾਉਂਦੇ ਹਾਂ, ਮਿਹਨਤ ਕਰਦੇ ਹਾਂ, ਹੱਲ ਕੱਢਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਅਸੀਂ ਕਾਮਯਾਬ ਹੋ ਜਾਂਦੇ ਹਾਂ। ਸੋ ਇਸ ਕਰਕੇ ਹਰ ਇੱਕ ਮੁਸ਼ਕਲ ਦਾ ਹੱਲ ਵੀ, ਜੇਕਰ ਉਹ ਮਾਲਕ ਨੇ ਮੁਸ਼ਕਲਾਂ ਬਣਾਈਆਂ ਤਾਂ ਉਹਨਾਂ ਦੇ ਹੱਲ ਵੀ ਬਣਾਏ ਹੋਏ ਨੇ। ਸੋ ਹੱਲ ਕੱਢਣਾ ਕਿਵੇਂ ਆ, ਇਹ ਫਿਰ ਇਨਸਾਨ ਨੂੰ ਹੁਣ ਆਪ ਨੂੰ ਸੋਚ ਵਿਚਾਰ ਕਰਨੀ ਪਵੇਗੀ ਜੀ। ਸੋ ਦੇਖੋ ਜੀ, ਤੁਸੀਂ ਕੀ ਕਰਨਾ ਆ? ਚੌਪਈ ਸਾਹਿਬ ਦਾ ਪਾਠ। ਸੋ ਜਿੰਨੇ ਪਾਠ ਤੁਸੀਂ ਮਨ ਵਿੱਚ ਤੱਕ ਲਓਗੇ ਕਿ ਅਸੀਂ ਇੰਨੇ ਪਾਠ ਕਰਨੇ ਆ ਤੇ ਇਹਨਾਂ ਵਿੱਚ ਹੀ ਕਰਿਸ਼ਮਾ ਦੇਖਣਾ ਕਿ ਵਾਕਈ। ਸੋ ਇੱਕ ਹੁੰਦਾ ਆ ਕਿ ਮਾਲਕ ਸਾਨੂੰ ਪਰਖਦਾ ਆ, ਇੱਕ ਹੁੰਦਾ ਇਨਸਾਨ ਵੀ ਮਾਲਕ ਨੂੰ ਪਰਖ ਲੈਂਦਾ ਹੈ ਕਿ ਵਾਕਈ ਮਾਲਕਾ, ਜੇਕਰ ਤੇਰੇ 'ਚ ਪਾਵਰ ਆ ਤਾਂ ਅਸੀਂ ਇਹ ਕਰਮ ਕਰਕੇ ਦੇਖਣਾ, ਸਾਨੂੰ ਦਿਖਾ ਪਾਵਰ ਤੇ ਅਸੀਂ ਵੀ ਦੇਖੀਏ ਕਿ ਵਾਕਈ ਗੱਲਾਂ ਸੱਚ ਆ ਤੇ ਅਸੀਂ ਅੱਗੇ ਤੋਂ ਮੰਨਾਂਗੇ ਵੀ। ਸੋ ਜਦੋਂ ਅਸੀਂ ਇਹ ਸੋਚ ਰੱਖ ਕੇ ਚੱਲਦੇ ਹਾਂ ਤੇ ਉਹ ਮਾਲਕ ਆਪਣਾ ਹੋਣਾ ਦੱਸਦਾ ਆ, ਇਹ ਨਹੀਂ ਕਿ ਉਹ ਦੱਸਦਾ ਨਹੀਂ। ਸੋ ਬਸ ਨਿਹਚਾ ਭਾਵਨਾ ਨਾਲ, ਸਾਫ਼ ਦਿਲ ਨਾਲ ਕਰਮ ਕਰਨਾ ਹੈ ਤੇ ਅੱਗੇ ਵਧਦੇ ਜਾਣਾ।
ਚੌਪਈ ਸਾਹਿਬ ਦਾ ਪਾਠ ਇੰਨਾ ਕੁ ਪਾਵਰਫੁੱਲ ਆ, ਕਹਿੰਦੇ ਕਿ ਮੋਇਆਂ 'ਚ ਜਾਨਾਂ ਪਾ ਦਿੰਦਾ ਹੈ। ਸੋ ਜੇਕਰ ਇਨਸਾਨ ਕਰ ਲਵੇ, ਸਹੀ ਢੰਗ ਨਾਲ ਸੁਣ ਲਵੇ, ਜੇ ਕਰ ਨਹੀਂ ਸਕਦਾ ਸੁਣ ਲਵੇ। ਸੋ ਅਸੀਂ ਖੁਦ ਅੱਖੀਂ ਇਹ ਕਰਿਸ਼ਮਾ ਦੇਖਿਆ ਹੋਇਆ ਆ ਕਿ ਕਿਵੇਂ ਜਿੱਥੇ ਡਾਕਟਰ ਵੀ ਜਵਾਬ ਦੇ ਜਾਂਦੇ ਨੇ, ਉੱਥੇ ਫਿਰ ਉਹ ਮਾਲਕ ਸਹਾਰਾ ਬਣਦਾ ਹੈ। ਸੋ ਇਹਨਾਂ ਗੱਲਾਂ ਨੂੰ ਸਮਝਣ ਦੀ ਜ਼ਰੂਰਤ। ਜੇਕਰ ਇੱਕ ਹੁੰਦਾ ਆ ਕਿ ਇਨਸਾਨ ਕਹਿੰਦਾ ਕਿ ਸਾਡੀ ਸਮਝ ਵਿੱਚ ਨਹੀਂ ਆਉਂਦਾ, ਅਸੀਂ ਕਦੇ ਇਹ ਸੁਣਿਆ ਨਹੀਂ ਹੈ, ਸਾਨੂੰ ਪਾਠ ਬਾਰੇ ਨੌਲੇਜ ਨਹੀਂ ਹੈ, ਸੋ ਸੁਣੇ ਦਾ ਕੀ ਫਾਇਦਾ, ਗੱਲ ਸਮਝ ਵਿੱਚ ਨਾ ਆਈ। ਸੋ ਇਨਸਾਨ ਇਹ ਸਭ ਸੋਚਦਾ ਰਹਿੰਦਾ। ਸੋ ਜੇਕਰ ਤੁਸੀਂ ਕੋਸ਼ਿਸ਼ ਨਹੀਂ ਕਰੋਗੇ, ਸੁਣੋਗੇ ਨਹੀਂ, ਤਾਂ ਸਮਝ ਕਿਵੇਂ ਆਏਗੀ? ਕਰਮ ਕਰਦੇ ਜਾਓ, ਕਰਦੇ ਜਾਓ, ਪਰ ਕਰਨਾ ਗਹਿਰਾਈ ਦੇ ਨਾਲ, ਉੱਤੇ ਸੋਚ ਵਿਚਾਰ ਕਰਨ ਦੀ ਕੋਸ਼ਿਸ਼ ਕਰਨੀ, ਸੁਣਨਾ ਹੈ, ਇਹ ਨਹੀਂ ਕਿ ਲਗਾ ਕੇ ਛੱਡ ਦਿੱਤਾ ਤੇ ਅਸੀਂ ਉਹਦੇ ਵੱਲ ਗੌਰ ਹੀ ਨਾ ਕੀਤੀ। ਜਦੋਂ ਸੁਣੋਗੇ ਮਨ ਲਗਾ ਕੇ ਤਾਂ ਤੁਹਾਨੂੰ ਸਵਾਲਾਂ ਦੇ ਜਵਾਬ ਵੀ ਮਿਲਣ ਲੱਗ ਪੈਣਗੇ, ਗਿਆਨ ਵੀ ਆਵੇਗਾ, ਵਿਆਖਿਆ ਵੀ ਆਪ ਸਮਝ ਆਉਣ ਲੱਗ ਪਵੇਗੀ। ਬਸ ਪ੍ਰੇਮ ਪਾਉਣ ਦੀ ਜ਼ਰੂਰਤ ਆ, ਪ੍ਰੇਮ ਪਾਉਣਾ ਹੈ। ਸ਼ਬਦ ਕੋਈ ਵੀ ਹੈ, ਉਹਦੇ ਨਾਲ ਪ੍ਰੇਮ ਪਾਓ, ਫਿਰ ਹੀ ਉਹਦੇ ਚੋਂ ਤੁਹਾਨੂੰ ਲਾਭ ਮਿਲੇਗਾ। ਤੁਸੀਂ ਸਿਰਫ ਆਪਣਾ ਫਰਜ਼ ਨਿਭਾਉਣਾ, ਕਰਮ ਕਰਨਾ ਹੈ ਕਿ ਮੈਂ ਇਸ ਤਰੀਕੇ ਦੇ ਨਾਲ ਕਰਮ ਕਰਨਾ ਹੈ। ਸੋ ਉਹ ਮਾਲਕ ਫਿਰ ਕਿਰਪਾ ਆਪ ਹੀ ਕਰ ਦਿੰਦਾ ਜਿਹਨੇ ਸੇਵਾ ਲੈਣੀ ਹੁੰਦੀ ਹੈ। ਸੋ ਇਸ ਕਰਕੇ ਕੋਸ਼ਿਸ਼ ਕਰਨੀ ਜੀ ਕਿ ਇਹ ਕਰਮ ਕਰਕੇ ਦੇਖੋ, ਇਹਦੇ ਨਾਲ ਲਾਭ ਤੁਹਾਨੂੰ ਜ਼ਰੂਰ ਮਿਲੇਗਾ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।